ਇੰਨਾ ਕੁ ਮਾਰ ਦਿੰਦੀ, ਇੰਨਾ ਕੁ ਆਣ ਕੇ ਮਾਰ ਦਿੰਦੀ। ਤੇ ਅੱਗੇ ਬੜੀ ਲੇਟ ਹੋਈ ਆ, ਦੀਦੀ ਹੋਰ ਨਾ ਮੇਰੇ ਗਲ ਪੈ ਜਾਣ ਅੱਜ। ਛੇਤੀ ਛੇਤੀ ਮਾਰ ਕੇ ਤੇ ਚੱਲ ਜਾਣੀ ਆ। ਅੱਜ ਤਾਂ ਲੇਟ ਹੀ ਹੋ ਗਈ, ਨਿਆਣਿਆਂ ਨੂੰ ਰੋਟੀ ਬਣਾ ਕੇ ਦਿੰਦੀ ਰਹੀ। ਇੰਨਾ ਕੁ ਆਣ ਕੇ ਮਾਰ ਲੂੰ। ਹੋਰ ਵੀ ਪਤਾ ਨਹੀਂ ਅੱਜ ਮੈਂ ਕਿੱਥੇ ਰੱਖ ਬੈਠੀ ਹਾਂ, ਕਿਤੇ ਉਹਨੂੰ ਵੀ ਨੀ ਲੱਭਣਾ ਛੇਤੀ। ਅੱਗੇ ਹੀ ਲੇਟ ਹੋ ਗਈ ਹਾਂ। ਛੇਤੀ ਛੇਤੀ ਲੇਟ ਹੋ ਗਈ ਮੈਂ। 10 ਵੱਜ ਗਏ ਹੁਣ, ਅੱਜ ਮੈਂ ਜ਼ਿਆਦਾ ਹੀ ਲੇਟ ਹੋ ਗਈ। ਘਰ ਦੇ ਹੀ ਨਹੀਂ ਕੰਮ ਮੁੱਕਦੇ। ਸਾਰਾ ਕੰਮ ਪਿਆ ਹੁੰਦਾ ਤੇ ਝਾੜੂ ਹੀ ਨਹੀਂ ਲਾਇਆ ਲੱਗਦਾ ਉਹਨਾਂ ਨੂੰ। ਝਾੜੂ ਵੀ ਰਹਿ ਜਾਂਦੀ। ਫੇਰ ਆਉਂਗੀ। ਫੇਰ ਕਿੰਨਾ ਗੁੱਸੇ ਹੋਣਾ। ਮੈਨੂੰ ਕਿਹੜਾ ਇਹ ਕੰਮ ਦੀ ਲੇਟ ਹੈ ਤੇ ਕਦੋਂ ਦੇ ਰਾਤ ਝਾੜੂ ਲਾਇਆ ਹੀ ਨਹੀਂ। ਦੀਦੀ ਨੇ ਗੁੱਸੇ ਹੋਣਾ, ਅੱਧੀ ਰਾਤ ਆ ਜਾਂਦੀ, ਸਾਰਾ ਕੁਝ ਲੰਘਾ ਦਿੰਦੀ। ਦੀਦੀ ਨੇ ਚਾਦਰ ਵੀ ਨਹੀਂ ਝਾੜੀ। ਮੈਨੂੰ ਉਡੀਕਣ ਡਏ ਹੋਣੇ, ਆਂਦੇ ਨੇ ਆਪੇ ਝਾੜੂ ਦੀ ਚਾਦਰ ਖੁਦ ਆਣ ਕੇ। ਸਾਰਾ ਕੁਛ ਨਿਆਣਿਆਂ ਉੱਥੇ ਸੁੱਟੇ ਖਾ ਕੇ ਬਿਸਕੁਟ ਬਿਸਕੁਟ ਖਾ ਕੇ। ਮੈਂ ਅੰਦਰ ਚਾਦਰ ਝਾੜ ਕੇ ਝਾੜੂ ਲਾਵਾਂ। ਪਾਣੀ ਵੀ ਪੀਂਦੀ ਹੈ। ਬੂਹਾ ਬੰਦ ਕਰਕੇ ਝਾੜੂ ਲਾ ਦੀਦੀ ਦਾ, ਜਿਹੜੀ ਦੀਦੀ ਗਰਮ ਆ, ਉਹਦਾ ਤੇ ਸੁਭਾਅ ਵਧੀਆ। ਜਿਹੜੀ ਦੂਜੀ ਦੀਦੀ, ਉਹਦਾ ਤੇ ਸੁਭਾਅ ਵੀ ਬਹੁਤ ਗੰਦਾ, ਉਹਨਾਂ ਮੈਨੂੰ ਗੁੱਸੇ ਹੋਣਾ। ਮੈਂ ਕਹਿਣਾ ਕਿੰਨੀ ਲੇਟ ਆਈ। ਅੱਜ ਮੈਂ ਵਧੀਆ ਲੇਟ ਹੋ ਗਈ, ਅੱਗੇ ਤਾਂ ਮੈਂ ਟਾਈਮ ਨਾਲ ਆ ਜਾਂਦੀ ਹਾਂ।
ਨਹੀਂ ਤੇ ਘਰੇ ਨਾ ਝੂਠ ਬੋਲੇ ਨਾ, ਹੋਰ ਬੋਲ ਲੈਂਦੀ।
ਤੇ ਫਿਰ ਇਹੀ ਬੋਲਣਾ ਸੀ।
ਪ੍ਰੀਤ, ਕਿਹੜੇ ਵੇਲੇ ਆਈ ਆ?
ਹਾਂਜੀ ਦੀਦੀ ਜੀ, ਹੁਣੇ ਹੀ ਆਈ ਸੀ ਮੈਂ।
ਅੱਛਾ, ਅੱਜ ਇੰਨਾ ਲੇਟ ਹੋ ਗਈ, ਉੱਤੋਂ ਤੇ ਵੇਖ 10 ਵੱਜ ਗਏ ਆ।
ਦੀਦੀ, ਅੱਜ ਮੈਂ ਲੇਟ ਹੋ ਗਈ, ਅੱਜ ਨਿਆਣੇ ਘਰੇ ਸੀ ਨਾ, ਐਤਵਾਰ ਸੀ ਤੇ ਉਹਨਾਂ ਨੇ ਫਿਰ ਨਿਆਣੇ ਰੋਟੀ ਬਣਾ ਕੇ ਦੇ ਕੇ ਆਈ ਹਾਂ ਤੇ ਫਿਰ ਲੇਟ ਹੋ ਗਈ ਅੱਜ।
ਚਲ ਕੋਈ ਨਹੀਂ।
ਹਾਂਜੀ।
ਹੋਰ ਠੀਕ ਠਾਕ ਹੀ ਨਿਆਣੇ?
ਹਾਂਜੀ, ਵਧੀਆ ਸਾਰੇ।
ਆਹੋ, ਨਿਆਣੇ।
ਬੈਠੀ ਕਰਮੋ?
ਹਾਂ।
ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ, ਅੱਜ ਕਿੰਨੇ ਵਜੇ ਆਈ ਹੈ ਪ੍ਰੀਤ? 12 ਤੋਂ ਕਿੰਨੀ ਦੁਪਹਿਰ ਆ ਗਈ ਹੈ ਤੇ ਹੁਣ ਜਾ ਕੇ ਝਾੜੂ ਪੋਚਾ ਲਾਉਣ ਲੱਗੀ, ਏਦਾਂ ਕਿੱਦਾਂ ਸੂਤ ਆਊਗਾ?
ਫੇਰ ਕੀ ਹੈ ਪੰਮੋ, ਆਪਾਂ ਤਾਂ ਨਹਾ ਧੋ ਲਿਆ, ਆਪਾਂ ਸਾਰਾ ਕੰਮ ਕਰ ਲਿਆ। ਚਲੋ ਵਿਚਾਰੀ ਆਖਣ ਡਈ ਮੇਰੇ ਅੱਜ ਨਿਆਣੇ ਘਰ ਆ, ਤੇ ਬੰਦਾ ਲੇਟ ਹੋ ਹੀ ਜਾਂਦਾ, ਕਿਉਂ ਐਵੇਂ ਖਿਝੀ ਫਿਰਦੀ ਹੈ ਤੂੰ?
ਨਹੀਂ ਆਹੋ, ਤੂੰ ਤੇ ਏਦਾਂ ਆਖਣਾ ਹੀ ਆ, ਮੈਂ ਤੇ ਤੈਨੂੰ ਇਹ ਸਲਾਹ ਕਰਨ ਆਈ ਆ ਵੀ ਕਿਸੇ ਹੋਰ ਦਾ ਪਤਾ ਕਰ ਲਈਏ।
ਨੀ ਨਾ।
ਇਹ ਰੋਜ਼ ਦਾ ਵਿਹਾਰ ਹੈ, ਦੋ ਦਿਨ ਆ ਗਈ, ਤੀਜੇ ਦਿਨ ਛੁੱਟੀ, ਅੱਜ ਮੈਂ ਉੱਥੇ ਚਲੇ ਗਈ, ਅੱਜ ਮੈਂ ਉਹ, ਅੱਜ ਨਿਆਣੇ ਘਰੇ, ਅੱਜ ਉਹ ਘਰੇ, ਤੇ ਸਭ ਕੁਝ ਹੁੰਦਾ ਹੀ ਰਹਿਣਾ।
ਪੰਮੋ, ਏਦਾਂ ਕਾਹਤੋਂ ਕਰਦੀ, ਕਾਹਤੋਂ ਗਰੀਬ ਦੀ ਰੋਟੀ 'ਚ ਲੱਤ ਮਾਰਨੀ? ਵਿਚਾਰੀ ਰੋਜ਼ ਤੇ ਟਾਈਮ ਨਾਲ ਆਉਂਦੀ, ਅੱਜ ਹੀ ਲੇਟ ਆਈ ਹੈ। ਹੁਣ ਆਪਣੇ ਅੱਜ ਨਿਆਣੇ ਘਰੇ ਤੇ ਆਪਣੇ ਨਿਆਣਿਆਂ ਨੇ ਆਪਾਂ ਨੂੰ ਕਿੰਨਾ ਸਤਾਇਆ, ਐਵੇਂ ਹੀ ਆ ਨਾ ਫਿਰ ਉਹ ਵੀ।
ਨਹੀਂ, ਮੈਨੂੰ ਤਾਂ ਨਹੀਂ ਏਦਾਂ ਸੂਤ ਲੱਗਦਾ ਹੀ ਕਰਮੋ, ਮੈਂ ਤੇ ਤੈਨੂੰ
ਤੂੰ ਨਾ ਐਵੇਂ ਨਾ ਪੰਮੋ ਅੱਕੀ ਜਿਹਾ ਰਿਹਾ ਕਰ। ਜਦੋਂ ਆਪਾਂ ਕੰਮ ਸਾਰਾ ਕਰ ਲਿਆ, ਨਹਾ ਧੋ ਲਿਆ, ਝਾੜੂ ਪੋਚੇ ਰਹਿ ਗਏ, ਲਾ ਕੇ ਉਹਨੇ ਆਪੇ ਚੱਲ ਜਾਣਾ, ਨਾਲੇ ਉਹਨੂੰ ਕਹਿ ਦੇ।
ਅੱਧੇ ਦਿਨ ਦਾ ਤੇ ਹੁਣ ਕੀ ਫਾਇਦਾ? ਉੱਤੋਂ ਤੇ ਸ਼ਾਮਾਂ ਹੋਣ ਵਾਲੀਆਂ, ਅੱਧੇ ਦਿਨ ਨਾਲ ਝਾੜੂ ਪੋਚੇ ਲਾਏ ਦਾ ਕੀ ਫਾਇਦਾ?
ਕਿਤੇ ਨੀ ਸ਼ਾਮਾਂ ਹੋ ਚੱਲੀਆਂ।
ਜੇ ਕੋਈ ਘਰੇ ਆ ਹੀ ਜਾਵੇ ਪ੍ਰਾਹੁਣਾ ਤੇ ਫਿਰ ਕੀ ਕਰੇ?
ਇੱਕ ਦਿਨ ਨਾਲ ਕੁਛ ਨਹੀਂ ਹੋ ਗਿਆ ਨਾ, ਐਵੇਂ ਵਿਚਾਰੀ ਨਾਲ ਤੂੰ ਹਰ ਰੋਜ਼ ਹੀ ਕਿਸੇ ਨਾ ਕਿਸੇ ਗੱਲੋਂ ਉਹਦੇ ਨਾਲ ਡਈ ਰਹਿਨੀ, ਐਵੇਂ ਥੋੜੀ ਚੰਗੇ
ਦੁੱਧ ਮੈਂ ਪਾਇਆ ਕਰੂੰਗੀ, ਤੂੰ ਨਾ ਪਾਇਆ ਕਰ, ਭੂਏ ਤੂੰ ਚੜਾ ਲਈ ਆ।
ਮੈਂ ਕਾਹਦੀ ਭੂਏ
ਉਹਨੂੰ ਏਡਾ ਗਲਾਸ ਦੁੱਧ ਦਾ ਵੀ ਦੇ ਕੇ ਤੇ ਉਹਨੇ ਜਿੱਦਾਂ ਦਾ ਕੰਮ ਕਰਦੀ, ਉਦਾਂ ਦਾ ਉਹਨੂੰ ਦੇ ਦੇਵੇ।
ਤੇ ਕੰਮ ਮਾੜਾ ਕਰਦੀ? ਕੰਮ ਸੋਹਣਾ
ਕੰਮ ਕੋਈ ਨਹੀਂ, ਬੈੱਡਾਂ ਦੇ ਥੱਲੇ ਨਹੀਂ, ਉੱਤੋਂ ਤੋਂ ਪੂੰਝੇ ਜੇ ਲਾ ਦਿੰਦੀ, ਠਾਂ ਤੇ ਲੱਤ ਕਰਦੀ ਨੀ ਗੀ।
ਚੱਲ ਐਵੇਂ ਰੌਲਾ ਨਾ ਪਾ, ਉਹਨੇ ਝਾੜੂ ਵੇਖ ਜੇ ਲਾ ਲਿਆ ਤੇ ਉਹਨੂੰ ਕਹਿ ਚੀਜ਼ਾਂ ਪੂੰਝ ਦੇ ਸਾਰੀਆਂ ਇੱਕ ਵਾਰੀ।
ਜੇ ਕਹਿ ਲਾ ਤੂੰ, ਤੇਰੀ ਜ਼ਿਆਦੀ ਬਣਦੀ ਏ, ਮੈਂ ਤੇ ਉਹਨੂੰ ਏਦਾਂ ਹੀ ਪੈਣਾ ਵਾ, ਬਾਅਦ ਚ ਆਖੂਗੀ ਏਦਾਂ ਪੈਂਦੀ।
ਬਣਨ ਵਾਲੀ ਕਿਹੜੀ ਗੱਲ, ਮੈਂ ਉਦਾਂ ਹੀ ਆਖ ਦਿੰਦੀ, ਚੱਲ ਗਰੀਬਣੀ ਵਿਚਾਰੀ ਆਉਂਦੀ ਤੇ ਕੀ ਉਹਨੂੰ ਕੀ ਕਹਿਣਾ ਵਾ।
ਦੁੱਧ ਦੱਧ ਨੂੰ ਮੈਂ ਆਪੇ ਆਖੂੰਗੀ। ਅੱਜ ਮੈਂ ਫੁਲਕੇ ਵੀ ਨਹੀਂ ਪਕਾਏ ਉਹਦੇ, ਉਹਨਾਂ ਭਲਾ ਫੁਲਕੇ ਦੇਣ ਬਹਿ ਜੀ, ਨਿਆਣਿਆਂ ਨੇ ਦੁਪਹਿਰੇ ਫੇਰ ਮੰਗ ਲੈਣੇ, ਆਪਣੇ ਨਿਆਣੇ ਨਹੀਂ ਘਰੇ?
ਹਾਏ ਹਾਏ, ਨੀ ਰੋਟੀ ਤਾਂ ਉਹਦੇ ਨਾਲ ਪਹਿਲਾਂ ਹੀ ਗੱਲ ਕੀਤੀ ਵੀ ਰੋਟੀ ਉਹਨੂੰ ਦੇਣੀ ਦੇਣੀ, ਕਿੱਦਾਂ ਦੀਆਂ ਗੱਲਾਂ ਕਰਦੀ ਪੰਮੋ ਤੂੰ? ਰੋਟੀਆਂ ਕਿਤੇ ਮਣ ਖਾਂਦੀ ਵਿੱਚੋਂ ਦੋ ਤੇ ਜਾਂ ਤਿੰਨ ਫੁਲਕੇ ਸਾਰੇ
ਰੋਟੀ ਨਾ ਖਾ ਕੇ ਆਊ, ਸਾਰੀ ਕੰਮ ਕਰਕੇ ਹੀ ਘਰ ਰੋਟੀ ਦੋ ਫੁਲਕੇ, ਦੋ ਫੁਲਕੇ ਨਾ ਖਾ ਕੇ ਆਈ ਹੋਊ। ਇੰਨੀ ਉਹਨੇ ਬਾਹਰ ਹਰੀ ਤੇ ਹੋਣਾ ਨਹੀਂ ਕਹਿਣਾ ਪੈਣੀ ਉਦਾਂ ਦੀ।
ਜੇ ਤੇ ਉਹਨੇ ਮੰਗੀ ਰੋਟੀ, ਫਿਰ ਤੇ ਮੈਂ ਦੇਣੀ ਹੈ, ਤੇ ਜੇ ਉਹਨੇ ਨਾ ਮੰਗੀ, ਫਿਰ ਮੈਂ ਚੁੱਪ ਕੀਤੀ ਰਹੂੰਗੀ।
ਆਹੋ, ਨਹੀਂ ਤੂੰ ਨਾਲ ਸਾਰੇ ਟੱਬਰ ਦੇ ਬੰਨ੍ਹ ਕੇ ਦੇ ਫੁਲਕੇ, ਪਾ ਦੇ ਟਿਫਨ ਚ।
ਦਿਮਾਗ ਖਰਾਬ ਹੋਇਆ ਰਹਿੰਦਾ।
ਉਹਨਾਂ ਦੇ ਵੀ ਨਾਲ ਪਕਾ ਲਿਆ ਕਰ, ਗਰੀਬ ਨੇ ਵਿਚਾਰੇ।
ਕੀ ਦੱਸ, ਕਿੱਦਾਂ ਦਾ ਸੁਭਾਅ ਵਾ, ਕੀ ਐਵੇਂ ਖਿਝੀ ਜਾਂਦੀ, ਇੰਨਾ ਵੀ ਨਹੀਂ ਵੇਂਹਦੀ ਵਿਚਾਰੀ ਗਰੀਬਣੀ ਤੇ ਕੀ ਐਵੇਂ।
ਹੁਣ ਉਹ ਪਤਾ ਨਹੀਂ ਉੱਥੇ ਅੰਦਰ ਹੀ ਵੜੀ ਆ, ਕਿਹੜੇ ਵੇਲੇ ਇੱਥੇ ਆ ਕੇ ਝਾੜੂ ਲਾਉਣਾ ਬਾਹਰ, ਜਿੰਨਾ ਕੁਛ ਨਹੀਂ।
ਤੂੰ ਐਵੇਂ ਗਰਮ ਨਾ ਹੋਈ ਜਾ, ਮੈਂ ਵੇਹਨੀ ਉਹਨੂੰ, ਵੇਹਨੀ ਆ।
ਆਹੋ, ਵੀ ਘੜੀ ਲੰਮੇ ਨਹੀਂ ਪੈਣਾ।
ਚੱਲ ਮੈਂ ਵੇਹਨੀ ਕੀ ਕਰਨ।
3 ਵਜੇ ਆ ਜੂਗੀ ਏਦਾਂ ਹੀ ਕਰਦੀ ਕਰਦੀ।
ਪਰ ਕੰਮ ਵੀ ਬਹੁਤ ਹੋ ਗਿਆ, ਦੀਦੀ ਬਹੁਤ ਗੁੱਸੇ ਹੋਣ ਡਏ ਨੇ।
ਪ੍ਰੀਤ, ਲਾ ਲਿਆ ਝਾੜੂ?
ਹਾਂਜੀ ਦੀਦੀ ਜੀ, ਇੰਨਾ ਕੀ ਰਹਿ ਗਿਆ, ਬਾਕੀ ਸਾਰਾ ਲਾਤਾ।
ਲਾ ਲਾ ਮੇਰੀ ਭੈਣ, ਛੇਤੀ ਕਰ, ਉਹ ਖਿਜਣ ਡਈ ਦੂਜੀ ਪੰਮੋ ਵੀ।
ਹਾਂਜੀ ਦੀਦੀ, ਮੈਨੂੰ ਪਤਾ ਉਹਨਾਂ ਦੇ ਸੁਭਾਅ ਦਾ, ਚਲ ਕੋਈ ਨਹੀਂ, ਮੈਂ ਲਾ ਲੈਣਾ ਛੇਤੀ।
ਕੋਈ ਨਹੀਂ, ਦਿਲ ਦੀ ਨੀ ਮਾੜੀ, ਸੁਭਾਅ ਹੀ ਉਹਦਾ ਕਾਹਲਾ ਵਾ। ਕੋਈ ਨਹੀਂ, ਲਾ ਲਾ, ਉਹਨੂੰ ਇਹ ਹੁੰਦਾ ਵੀ ਟਾਈਮ ਨਾਲ ਕੰਮ ਹੋ ਜੇ।
ਹਾਂਜੀ ਦੀਦੀ, ਕੋਈ ਨਹੀਂ ਦੀਦੀ, ਮੈਂ ਕਰਨ ਡਈ ਆ ਛੇਤੀ ਛੇਤੀ ਹੌਲੀ ਹੌਲੀ ਕਰ।
ਤੇ ਝਾੜੂ ਲਾ ਕੇ ਨਾ ਉਹ ਅੱਗੇ ਰੋਜ਼ ਟਾਕੀ ਮਾਰ ਦਿੰਦੀ ਤੇ ਅੱਜ ਉਹਨੇ ਵੀ ਜਿੱਦ ਕੀਤੀ ਵੀ ਮੈਂ ਨਹੀਂ ਮਾਰਨੀ ਗੀ। ਅਸੀਂ ਲੇਟ ਆਈ ਤੇ ਮੇਰੀ ਭੈਣ ਚੀਜ਼ਾਂ ਦੇ ਕੱਪੜਾ ਕੁਪੜਾ ਮਾਰ ਕੇ ਫੇਰ ਪੋਚੇ ਲਾਵੀਂ।
ਹਾਂਜੀ ਦੀਦੀ, ਕੋਈ ਨਹੀਂ, ਮੈਂ ਮਾਰ ਦੇਣੀ ਸਾਰਾ ਕੁਝ ਹੀ ਕਰ ਦੇਣੀ।
ਹਾਂ, ਕਰਦੀ ਚੱਜ ਨਾਲ ਹੈ।
ਹਾਂਜੀ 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 ਮਾਰ।
ਫੇਰ ਐਵੇਂ ਤੇਰੇ ਨਾਲ ਲੜੂਗੀ, ਫਿਰ ਮੈਨੂੰ ਵੀ ਗੁੱਸਾ ਆਉਂਦਾ ਵੀ ਚੱਲ ਤੇਰੇ ਨਾਲ ਲੜਦੀ ਆ।
ਤੇ ਦੀਦੀ, ਘੁੱਟ ਕੇ ਚਾਹ ਬਣਾ ਦਿੰਦੇ, ਅੱਜ ਮੈਂ ਛੇਤੀ ਛੇਤੀ ਚ ਚਾਹ ਵੀ ਨਹੀਂ ਪੀ ਕੇ ਆਈ।
ਚੱਲ ਕੋਈ ਨਹੀਂ, ਮੈਂ ਬਣਾ ਦਿੰਨੀ ਆ, ਬਣਾ ਦਿੰਨੀ, ਤੂੰ ਕਰ ਕੰਮ।
ਹਾਂਜੀ। ਅੱਜ ਨਾ ਨਿਆਣਿਆਂ ਨੇ ਸਤਾਇਆ ਹੀ ਬੜਾ।
ਹੁਣੇ ਬਣਾ ਦਾਂ ਕਿ ਪੋਚੇ ਪਾਚੇ ਲਾ ਕੇ ਪੀ ਕੇ ਜਾਣੀ ਆ? ਹੁਣੇ ਬਣਾ ਦਾਂ ਕਿ ਪੋਚੇ ਪਾਚੇ ਲਾ ਕੇ ਪੀ ਕੇ ਜਾਣੀ ਆ?
ਦੀਦੀ ਬਣਾ ਦੀਦੀ, ਬਣਾ ਹੀ ਦਿੰਦੇ, ਮੇਰਾ ਸਿਰ ਜਿਹਾ ਬੜਾ ਪੀੜ ਹੋਣ।
ਨਹੀਂ, ਪਹਿਲਾਂ ਤੂੰ ਵੀ ਐਂ ਕਰ ਕਿ ਉਹ ਬੈੱਡ ਤੇ ਚੜ੍ਹ ਕੇ ਬਹਿ ਜਾ ਕੁਰਸੀ ਤੇ, ਤੇ ਤੂੰ ਇਹਦੇ ਵਾਸਤੇ ਚਾਹ ਨਾ ਬਣਾ, ਤੂੰ ਇਹਦੇ ਵਾਸਤੇ ਜੂਸ ਬਣਾ ਕੇ ਦੇ ਇਹਨੂੰ। ਤੂੰ ਆ ਰੱਖ ਦੇ, ਮੈਂ ਆਪੇ ਲਾ ਲੈਣੀ। ਤੂੰ ਆਉਣਾ ਕੱਲ ਨੂੰ ਜੇ ਚਾਹ ਹੀ ਪੀਣ ਆਉਣਾ ਸੀ, ਹੁਣ ਅੱਧਾ ਘੰਟਾ ਚਾਹ ਪੀਣ ਤੇ ਲਾ ਦੂ ਤੇ ਉਹਦਾ ਚਾਹ ਬਣਾ ਦੇ, ਤੂੰ ਜੂਸ ਬਣਾ।
ਪੰਮੋ, ਕੁਛ ਨਹੀਂ ਹੁੰਦਾ, ਕਿਉਂ ਸੁਭਾਅ ਤੇਰਾ ਏਡਾ ਤਿੱਖਾ ਜਿਹਾ ਹੋ ਗਿਆ? ਕੁਛ ਨਹੀਂ ਹੁੰਦਾ, ਚਾਹ ਹੀ ਘੁੱਟ ਮੰਗ ਲਈ ਆ।
ਚੱਲ ਦੀਦੀ, ਲੜੋ ਨਾ, ਚੱਲ ਕੋਈ ਨਹੀਂ, ਰਹਿਣ ਦੋ ਤੁਸੀਂ, ਕੋਈ ਨਹੀਂ, ਰਹਿਣ ਦੋ, ਮੈਂ ਸਵੇਰੇ ਘਰੋਂ ਪੀ ਆਇਆ ਕਰੂੰ।
ਨਹੀਂ ਨਹੀਂ, ਮੈਂ ਬਣਾ ਦਿੰਨੀ ਆ। ਏਦਾਂ ਕਾਹਤੋਂ ਕਰਦੀ ਆ? ਅਗਲੀ ਦੇ ਮਨ 'ਚ ਕੀ ਆਉਂਦਾ ਹੋਊਗਾ, ਆਪਣੇ ਘਰ ਰੋਜ਼ ਆਉਂਦੀ ਆ।
ਕੀ ਆਉਂਦਾ ਉਹ ਅਗਲੀ ਦੇ ਮਨ ਚ? ਉਹ ਅਗਲੀ ਦੇ ਭੇਤ ਪਾ ਗਈ ਆ ਵੀ ਵਾਵਾ ਉਹਨੇ ਮੈਨੂੰ ਤੇ ਕਹਿ ਦਿਆ ਕਰਨਾ ਵੀ ਹਾਂ ਬਹਿ ਜਾ। ਉਹਨੇ ਤੇ ਤੂੰ ਤੇਰੀਆਂ ਚੜਾਈਆਂ ਪੁੱਠੀ ਚਾ ਹੋ ਗਈ ਆ, ਪਹਿਲਾਂ ਚੰਗੀ ਭਲੀ ਆਉਂਦੀ ਸੀ।
ਪਰ ਜਾ, ਮੈਂ ਨੀ ਚੱਲ ਬੋਲਦੀ, ਜਾ ਇਹਨੂੰ ਢਾਲਾ ਤੇ ਜੇ ਤੇ ਬਗਾਨੀ ਕੋਈ ਚੱਜ ਦਾ ਕੰਮ ਕਰ ਗਈ ਨਾ ਤੇ ਤਾਂ ਆਖੀ, ਪਹਿਲਾਂ ਤਾਂ ਮਹੀਨਾ ਉਹਦੇ ਨਾਲ ਮੱਥਾ ਮਾਰਦੇ ਹੀ ਲੰਘ ਜਾਣਾ ਵਾ।
ਕੋਈ ਨਹੀਂ, ਤੇ ਫਿਰ ਸਾਰੇ ਕੰਮ ਕਰ ਲੈਂਦੇ ਆ ਵਧੀਆ।
ਦੀਦੀ, ਏਦਾਂ ਨਾ ਕਰਿਆ ਕਰੋ, ਮੈਨੂੰ ਢਾਓ ਨਾ, ਮੇਰੇ ਨਿਆਣਿਆਂ ਦੀ ਤਾਂ ਫੀਸ ਵੀ ਇੱਥੋਂ ਹੀ ਜਾਂਦੀ ਆ।
ਕੀ ਵਿਚਾਰੇ ਤਰਲੇ ਕੱਢਣ ਦਈ ਹੈ।
ਆ ਤਾਂ ਹੀ ਤੇ 12 ਵਜੇ ਆਉਂਦੀ, ਫੀਸ ਹੀ ਇੱਥੋਂ ਜਾਂਦੀ ਹੈ।
ਲੈ।
ਹੈਂ? ਉੱਠਣਾ ਨਹੀਂ ਟਾਈਮ ਨਾਲ, ਕਰਨਾ ਨਹੀਂ। ਜੇ ਕੰਮ ਲੋਕਾਂ ਦਾ ਫੜਿਆ ਵਾ ਤੇ ਬੰਦਾ ਤੜਕੇ 4 ਵਜੇ ਉੱਠਦਾ ਵਾ, ਉੱਠ ਕੇ ਕੰਮਾਂ ਤੇ ਲੋਕੀ ਜਿਹੜੇ ਕਰਦੇ ਤੇ 10 ਵਜੇ ਨੂੰ ਘਰੇ ਚੜ ਜਾਂਦੇ ਆ ਗਰਮੀ ਦੇ।
ਪ੍ਰੀਤ, ਮੈਂ ਚਾਹ ਬਣਾਉਣੀ ਹੈ, ਤੂੰ ਛੱਡ ਖਹਿੜਾ, ਕੋਈ ਨਹੀਂ, ਇਹਨੇ ਐਵੇਂ ਬੋਲੀ ਜਾਣਾ।
ਤੇ ਚਾਹ ਨੀ, ਮੈਂ ਤਾਂ ਤੈਨੂੰ ਤਾਂ ਆਖਿਆ ਜੂਸ ਬਣਾ ਕੇ ਦੇ, ਕਿਤੇ ਮੈਂ ਭੋਰਾ ਚਾਹ ਮੰਗ ਲਾਂ ਤੇ ਤੇਰੇ ਤੋਂ ਕਦੀ ਦਿੱਤੀ ਨਹੀਂ ਜਾਂਦੀ ਤੈਨੂੰ ਪ੍ਰੀਤ, ਤੈਨੂੰ ਮੈਂ ਹੁਣੇ ਚਾਹ ਬਣਾ ਕੇ ਦਿੰਨੀ ਆ।
ਤੇ ਕਿਉਂ ਚਾਹ ਦੱਸ, ਹੁਣ ਆਪਾਂ ਸਾਰੇ ਟੱਬਰ ਨੇ ਪੀ ਤੇ ਲਈ ਬਣਾ ਕੇ, ਹੁਣ 2 ਵਜੇ ਬਣਾ ਕੇ ਪੀਵਾਂਗੇ।
ਤੇ ਹੁਣ ਚੇਚਾ ਉਹਦੇ ਵਾਸਤੇ ਚਾਹ ਬਣਾਵੇਂਗੀ, ਫਿਰ ਉਹਨੂੰ ਲੰਗਰ ਵੀ ਦਵੇਂਗੀ।
ਜੇ ਹੁਣ ਲੈ, ਕੀ ਹੋਇਆ ਪਿਆ ਪੰਮੋ ਤੈਨੂੰ?
ਹੈ ਤੂੰ ਜਾ ਬਣਾ ਉਹਦੇ ਵਾਸਤੇ ਚਾਹਾਂ।
ਦਿਮਾਗ ਖਰਾਬ ਹੋ ਗਿਆ ਇਹਦਾ, ਹੋਰ ਨਹੀਂ ਕੋਈ ਗੱਲ। ਚੱਲ ਤੂੰ ਨਾ ਮਨ ਤੇ ਕੋਈ ਗੱਲ ਲਾਵੀਂ, ਚੰਗਾ?
ਕੋਈ ਨਹੀਂ ਦੀਦੀ, ਰਹਿਣ ਦੋ ਦੀਦੀ ਕਹਿੰਦੇ ਕੋਈ ਨਹੀਂ, ਰਹਿਣ ਦੋ।
ਹਾਂ, ਲੈ ਮੈਂ ਤੇਰੇ ਲਈ ਚਾਹ ਬਣਾਉਣੀ। ਨਹੀਂ ਨਹੀਂ, ਮੈਂ ਤੈਨੂੰ ਬਣਾ ਕੇ ਦਿੰਨੀ, ਮੈਂ ਬਣਾ ਕੇ ਦੇਣੀ ਆ ਨਾ, ਇਹ ਤੇ ਐਵੇਂ ਰੌਲਾ ਪਾਉਂਦੀ ਰਹਿੰਦੀ ਆ। ਮੈਂ ਵੀ ਤੈਨੂੰ ਹੁਣੇ ਚਾਹ ਬਣਾ ਕੇ ਦਿੰਨੀ। ਲੈ ਪ੍ਰੀਤ, ਪਹਿਲਾਂ ਚਾਹ ਪੀ ਲਾ, ਫਿਰ ਕੰਮ ਤੇ ਹੁੰਦਾ ਹੀ ਰਹਿਣਾ ਵਾ। ਫੜ ਲੈ।
ਬਣ ਗਈ ਦੀਦੀ ਚਾਹ?
ਹਾਂ, ਫੜ ਲੈ।
ਹਾਂ ਹਾਂ, ਵੇਖ ਟਰੇਆਂ 'ਚ ਹੁਣ ਚਾਹਾਂ ਨਾਲ ਬਿਸਕੁਟ ਵੀ ਲਿਆ ਦੇਣੇ ਸੀ ਵਿਚਾਰੀ ਨੂੰ।
ਹੈਂ?
ਕਿਉਂ ਨੀ ਜਾ ਨੀ, ਜਾ ਕੇ ਕੰਮ ਕਰ ਜਿਹੜਾ ਕਰਨ ਲੱਗੀ ਆ। ਆਏ ਹਾਏ ਪ੍ਰੀਤ, ਕਿਉਂ ਸੁੱਖੀ ਸਾਂਦੀ ਥੱਲੇ ਕਿਉਂ ਬੈਠੀ ਭਰੇ ਘਰ ਦੇ ਵਿੱਚ? ਆ ਫੜ ਕੁਰਸੀ, ਇੱਥੇ ਬਹਿ। ਤੇ ਨਾਲੇ ਨਾ ਆਵੇ ਕੁਰਸੀਆਂ ਗੰਦੀਆਂ ਬੜੀਆਂ ਨਿਆਣਿਆਂ ਨੇ ਅੱਜ ਕੀਤੀਆਂ ਈ। ਆਵੇ ਮਿੱਟੀ 'ਚ ਬਾਹਰ।
ਮੈਨੂੰ ਸਮਝ ਨਹੀਂ ਆਉਂਦੀ ਵੀ ਤੂੰ ਕਰਨ ਕੀ ਡਈ।
ਤੇ ਚੁੱਪ ਕਰ ਜਾ।
ਅੰਦਰ ਲਿਜਾ ਕੇ ਭਾਈ ਏਸੀ
ਤੇ ਆ ਧੋ ਦੀਂ ਚੰਗਾ।
ਠੀਕ ਹੈ ਦੀਦੀ।
ਹਾਂ।
ਇੱਥੇ ਤੈਨੂੰ ਗਰਮੀ ਲੱਗੂਗੀ, ਅੰਦਰ ਚੱਲ ਕੇ ਬਿਠਾ।
ਇੱਧਰ ਆ, ਤੈਨੂੰ ਮੈਂ ਗੱਲ ਦੱਸਾਂ, ਇੱਧਰ। ਹੋ ਗਿਆ। ਉਹਦੇ ਮੂੰਹ ਤੇ ਤੂੰ ਆਵਾ ਤਾਵਾ ਬੋਲੀ ਜਾਨੀ। ਜੇ ਗੱਲ ਕਰਨੀ ਹੈ ਤੇ ਪਾਸੇ ਕਰ ਲਾ। ਹੈਂ, ਇੰਨੀ ਬੇਇੱਜ਼ਤੀ ਅਗਲੇ ਦੀ ਕਰੀਦੀ ਜਿੰਨੀ ਤੂੰ ਕਰਦੀ? ਹੁਣ ਆਪਣੇ ਘਰੇ ਆਉਂਦੀ ਆ, ਮਾਣ ਤਾਣ ਕੰਮ ਕਰਕੇ ਆਉਂਦੀ, ਆਪਾਂ ਨੂੰ ਵੀ ਕੋਈ ਨਹੀਂ ਲੱਭਣੀ। ਤੂੰ ਕਰੀ ਜਾਨੀ ਮੈਂ ਹੋਰ ਲਾ ਲੈਣੀ, ਮੈਂ ਹੋਰ ਲਾ ਲੈਣੀ। ਅੱਗੇ ਨਹੀਂ ਪਤਾ ਕਰ ਕਰ ਵੇਖਿਆ, ਕੋਈ ਲੱਭੀ ਆਪਾਂ ਨੂੰ ਕੰਮ ਵਾਲੀ?
ਕਰਮਾ, ਤੈਨੂੰ ਨਹੀਂ ਪਤਾ, ਇਹ ਹੁਣ ਉਹਨੇ ਆਪਣਾ ਪਾ ਲਿਆ ਵਾ ਭੇਤ, ਇਹ ਆਪਾਂ ਦੋਵਾਂ ਨੂੰ ਲੜਾਉਂਦੀ ਰਹਿੰਦੀ ਆ। ਇੱਕ ਕੋਈ ਚੀਜ਼ ਮੰਗਦੀ ਰਹਿੰਦੀ, ਮੈਨੂੰ ਨਹੀਂ ਇਹਨੇ ਕਦੀ ਵੀ ਆਖਿਆ ਲੈ ਚਾਹ ਬਣਾ ਦੇ।
ਤੇਰੇ ਤੋਂ ਤਾਂ ਨਹੀਂ
ਤੇਰੇ ਤੋਂ ਮਿੱਠੀ ਪਿਆਰੀ ਹੋ ਕੇ ਖਾਂਦੀ ਆ ਤੇਰੇ ਕੋਲੋਂ।
ਨਹੀਂ ਪੰਮੋ।
ਇਹਨਾਂ ਨੂੰ ਬਥੇਰਾ ਚੱਜ ਹੁੰਦਾ ਵਾ।
ਇਹੋ ਜਿਹੀ ਗੱਲ ਕੋਈ ਨਹੀਂ ਹੈ, ਤੇਰੇ ਕੋਲੋਂ ਤਾਂ ਨਹੀਂ ਮੰਗਦੀ ਵੀ ਤੂੰ ਥੋੜਾ ਜਿਹਾ ਸੁਭਾਅ ਨੂੰ ਪੈ ਜਾਨੀ ਹੈ ਨਾ, ਉਹ ਤੇਰੇ ਤੋਂ ਡਰਦੀ ਆ ਤੇ ਮੈਂ ਉਹਨੂੰ ਕਹਿੰਦੀ ਕੱਖ ਨਹੀਂ, ਉਹ ਮੇਰੇ ਤੋਂ ਤਾਂ ਮੰਗ ਲੈਂਦੀ ਆ।
ਵਾ, ਇਹ ਨਹੀਂ ਅੱਜ ਕੱਲ੍ਹ ਨਹੀਂ ਡਰਦੀਆਂ ਹੀ, ਤੈਨੂੰ ਮੈਂ ਦੱਸਾਂ, ਡਰਦੀਆਂ ਡੁਰਦੀਆਂ ਤਾਂ ਝੂਠ ਹੀ।
ਐਵੇਂ ਨਹੀਂ ਕਰੀਦਾ ਹੁੰਦਾ, ਤੂੰ ਐਵੇਂ ਇੰਨਾ ਨਾ ਕਰਿਆ ਕਰ, ਰੱਬ ਤੋਂ ਡਰਿਆ ਕਰ ਪੰਮੋ। ਜੇ ਗਰੀਬ ਆ ਤੇ ਗਰੀਬ ਦਾ ਢਿੱਡ ਜ਼ਰੂਰੀ ਆਪਾਂ
ਹੁਣ ਕੱਪੜੇ ਇਹਦੇ ਨਾਲ ਧੋਣੇ ਕਿੱਥੇ ਆ? ਸਵੇਰ ਦੇ ਸਾਰੇ ਕੱਪੜੇ ਧੋ ਧੋ ਸੁੱਕਣੇ ਪਾਏ ਆਪ ਹੀ। ਕੀ ਫਾਇਦਾ ਇਹਦੇ ਲਾਇਆਂ ਦਾ?
ਤੇ ਚਲੋ ਜਦੋਂ ਕਹੀ ਜਾਂਦੀ ਵਿਚਾਰੀ ਵੀ ਅੱਜ ਐਤਵਾਰ ਮੇਰੇ ਨਿਆਣੇ ਘਰੇ, ਮੈਂ ਲੇਟ ਹੋ ਗਈ, ਤੇ ਫਿਰ ਇੱਕ ਦਿਨ ਨਾ ਪੰਮੋ ਕੀ
ਕੱਲ੍ਹ ਵੀ ਕਿੰਨਾ ਲੇਟ ਆਈ। ਇੱਕ ਦਿਨ ਦੀ ਗੱਲ ਥੋੜੀ, ਇਹਦਾ ਨਿੱਤ ਦਾ ਵਿਹਾਰ ਹੁੰਦਾ ਜਾਂਦਾ। ਜੇ ਨਾ ਇਹਨੂੰ ਕਵਾਂਗੀ, ਇਹਦਾ ਇਹੀ ਵਿਹਾਰ ਹੁੰਦਾ
ਚੱਲ ਤੂੰ ਨਾ ਉਹਨੂੰ ਮਾੜਾ ਨਾ ਬੋਲ, ਮੈਂ ਆਪੇ ਉਹਨੂੰ ਸਮਝਾਉਣੀ ਵੀ ਟਾਈਮ ਨਾਲ ਆਇਆ ਕਰ, ਵੀ ਨਹੀਂ ਉਹ
ਆਹ ਵੀ ਉਹਨੂੰ ਪੁੱਛ ਲਓ ਵੀ ਜੇ ਤੇ ਟਾਈਮ ਨਾਲ ਆ ਸਕਦੀ ਹੈ ਠੀਕ ਆ, ਨਹੀਂ ਤੇ ਮੈਂ ਕਿਸੇ ਹੋਰ ਦਾ ਨਾ ਦੂਜੇ ਕਿਸੇ ਹੋਰ ਦਾ ਪਤਾ ਕਰ ਲੂੰਗੀ।
ਚੱਲ ਕੋਈ ਨਹੀਂ, ਮੈਂ ਉਹਨੂੰ ਕਹਿੰਨੀ ਆ। ਨਹੀਂ, ਮੈਂ ਉਹਨੂੰ ਕਹਿੰਨੀ ਆ, ਤੂੰ ਨਾ ਐਵੇਂ ਨਾ ਇੱਕ ਮੂੰਹ ਤੇ ਨਾ ਇੰਨੀ ਪਾਓ, ਇੰਨੀਆਂ ਗੱਲਾਂ ਨਹੀਂ ਕਹੀਦੀਆਂ ਹੁੰਦੀਆਂ। ਅਗਲਾ ਗੁੱਸਾ ਕਰੂਗਾ, ਭਾਵੇਂ ਗਰੀਬ ਆ ਭਾਵੇਂ ਅਮੀਰ ਆ, ਇੱਜ਼ਤ ਤੇ ਸਭ ਦੀ ਹੁੰਦੀ ਆ। ਬੇਇੱਜ਼ਤੀ ਤੇ ਕੋਈ ਵੀ ਨਹੀਂ ਮਹਿਸੂਸ ਕਰਾਉਂਦਾ ਹੈਗਾ।
ਕਹਿ ਲਾ ਤੂੰ ਜੇ ਤੇ ਮੰਨਦੀ ਆ ਤੇ ਸਵੇਰ ਤੋਂ ਆ ਜਾਇਆ ਕਰੇ 9 ਵਜੇ, ਇੰਨਾ ਲੇਟ ਨਹੀਂ ਵਾਰਾ ਖਾਂਦਾ, ਮੈਂ ਤਾਂ ਤੈਨੂੰ ਸਹੀ ਦੱਸਾਂ।
ਚੱਲ।
ਹਾਏ ਹਾਏ, ਨੀ ਹੁਣ ਫੇਰ ਉਹਨੇ ਆਖਣਾ ਬੋਲਦੀ ਆ ਤੇ ਬੁਰੀ ਮੈਂ ਲੱਗਦੀ ਆ। ਹੁਣ ਤੈਨੂੰ ਨਹੀਂ ਪਤਾ ਵੀ ਤੂੰ ਇਹਦੇ ਨਾਲ ਲਾਉਣ ਪੋਚਾ ਬਹਿ ਗਈ, ਅੱਗੇ ਕਿੱਦਾਂ ਲਾਉਂਦੀ ਆ? ਬਹਿ ਕੇ ਪੋਚਾ ਲਾਉਂਦੀ ਆ ਤੇ ਬਹਿ ਕੇ ਲਾ।
ਦੀਦੀ, ਅੱਜ ਮੈਂ ਅੱਗੇ ਹੀ ਲੇਟ ਆ ਅੱਜ।
ਨਹੀਂ ਨਹੀਂ, ਪੋਚਾ ਬਾਅਦ ਚ ਖਰਾਬ ਹੋ ਜਾਂਦਾ। ਜਦੋਂ ਛੁੱਟੀ ਮਾਰ ਕੇ ਬਹਿ ਜਾਨੀ ਆ ਘਰੇ, ਉਦੋਂ ਇਹ ਲਾਉਣ ਨੂੰ ਰੱਖਿਆ ਵੀ ਚੱਲ ਆਪ ਦਾ ਉਦੋਂ ਲਾ ਲਈਦਾ ਮਾੜਾ ਚੰਗਾ। ਇਹ ਰੱਖ ਦੇ ਪੋਚਾ ਤੂੰ, ਉਰੇ ਫੜਾ ਤੂੰ ਮੈਨੂੰ, ਬਹਿ ਕੇ ਤੇ ਪੋਚਾ ਲਾ। ਕਿੱਦਾਂ ਭੇਂ ਕੇ ਤੇ ਗਿੱਲਾ ਕਰਤਾ, ਕੁਛ ਨਹੀਂ ਹਾਲ ਤੇਰਾ, ਦੁੱਗਣਾ ਕੰਮ ਵਧਾ ਦਿੰਦੀ। ਆਉਂਦੀ ਕੰਮ ਤੇ ਰੋਂਦੀ ਕੰਮ।
ਦੀਦੀ, ਪੋਚਾ, ਦੂਜਾ ਪੋਚਾ।
ਕਿੱਥੇ ਰੱਖ ਕੇ ਜਾਂਦੀ ਲਾ ਕੇ? ਉਦੋਂ ਧਿਆਨ ਨਾਲ ਰੱਖ ਕੇ ਜਾਇਆ ਕਰ, ਐਂ ਭੱਜ ਕੇ ਬਸ ਸੁੱਟ ਕੇ ਦਵਾ ਦਵ ਗਲੋਂ ਗਰਾਵਾਂ ਲਾਹ ਕੇ ਤੇ ਤੁਰ ਪੈਂਦੀ। ਮੈਨੂੰ ਕੀ ਤਾਂ ਰੋਜ਼ ਰੋਜ਼ ਨਹੀਂ ਪੋਚੇ ਹੈਗੇ ਕੋਈ, ਮੇਰੇ ਤੋਂ ਨਹੀਂ ਲੱਭਦੇ ਏਦਾਂ ਬੈੱਡ। ਆਹ ਨਾਲੇ ਆਹ ਸਾਰੇ ਡਸਟਬਿਨ ਸਾਫ਼ ਕਰਕੇ ਫਿਰ ਜਾਵੀਂ, ਐਵੇਂ ਨਾ ਭਲਾ ਤੁਰ ਜੀਂ।
ਠੀਕ ਹੈ ਦੀਦੀ।
ਅੱਧੇ ਘੰਟੇ ਚ ਮੁੜਨ ਦੀ ਕਰਨੀ ਹੈ, ਫਿਰ ਮੈਂ ਮੁੜ ਵੀ ਜਾਵਾਂ।
ਠੀਕ ਹੈ ਦੀਦੀ, ਕਰ ਦੂੰ।
ਦੀਦੀ, ਪੋਚਾ ਕਿੱਥੇ? ਦੂਜਾ ਪੋਚਾ ਨਹੀਂ ਲੱਭਣ ਡਿਆ ਅੱਜ।
ਤੇ ਉਹ ਡੰਡੇ ਵਾਲਾ ਉਹ ਨਹੀਂ ਲਾਉਣਾ?
ਦੀਦੀ ਲਾਉਣ ਨਹੀਂ ਦੇਣ ਡਏ, ਉਹ ਗੁੱਸੇ ਹੁੰਦੇ, ਆਂਹਦੇ ਨਹੀਂ, ਇਹਦੇ ਨਾਲ ਨਹੀਂ ਲਾਉਣਾ, ਹੱਥ ਨਾਲ ਲਾ।
ਵੇਖ ਲਾ ਮੈਂ ਇੰਨਾ ਮੱਥਾ ਮਾਰ ਕੇ ਹਟੀ ਇਹਦੇ ਨਾਲ ਤੇ ਫੇਰ ਉਹ ਕੁਛ ਹੀ। ਦੱਸ ਜੇ ਉਹ ਡੰਡੇ ਵਾਲੇ ਨਾਲ ਲਾਉਣਾ ਨੀ ਤੇ ਉਹਦਾ ਮੂੰਹ ਵੇਖਣ ਨੂੰ ਲਿਆਂਦਾ ਵਾ।
ਦੀਦੀ, ਤੁਸੀਂ ਇੰਜ ਕਰੋ, ਉਹਨਾਂ ਨੂੰ ਹੋਰ ਕਿਸੇ ਦਾ, ਉਹਨਾਂ ਨੂੰ ਇਹ ਵੀ ਹੋਰ ਕੋਈ ਲਵਾ ਲੈਣੀ, ਤੁਸੀਂ ਲਵਾ ਹੀ ਲਓ, ਰੋਜ਼ ਰੋਜ਼ ਥੋੜੀ ਮੈਂ ਗੱਲਾਂ ਕਰਾਉਣੀਆਂ ਦੀਦੀ।
ਨਾ ਨਾ ਪ੍ਰੀਤ, ਏਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਤੇ ਕਮਲ ਮਾਰਦੀ ਸਾਨੂੰ ਕਿੱਥੋਂ ਹੋਰ ਲੱਭਣੀ? ਅੱਗੇ ਇਹ ਲੱਭ ਲੱਭ ਵੇਖੀਆਂ ਨਹੀਂ ਗਈਆਂ, ਹਾਰ ਕੇ ਤੇਰਾ ਫੇਰ ਮਿੰਤ ਤਰਲਾ ਕੀਤਾ ਏ।
ਦੀਦੀ, ਰੋਜ਼ ਰੋਜ਼ ਮੈਨੂੰ ਟੌਰਚਰ ਕਰਦੇ ਏਦਾਂ ਥੋੜੀ ਦੀਦੀ ਸੂਤ ਮੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ, ਉਹਨਾਂ ਤੇ ਮੈਨੂੰ ਢਾਹ ਲੈਣਾ, ਉਹਨੇ ਕਹਿਣਾ ਤੂੰ ਇੱਥੇ ਗੱਲਾਂ ਕਰਾਉਣ ਜਾਂਦੀ ਰੋਜ਼ ਰੋਜ਼।
ਨਹੀਂ ਨਹੀਂ ਮੇਰੀ ਭੈਣ, ਢਾਉਣਾ ਨਹੀਂ। ਜਾ ਉੱਥੇ ਪੌੜੀਆਂ ਤੇ ਵੇਖ, ਉੱਥੇ ਪੋਚਾ ਪਿਆ ਹੋਣਾ, ਜਾ ਮੇਰੀ ਭੈਣ ਲਾ, ਉੱਥੇ ਹੋਣਾ, ਮੈਂ ਕੱਲ ਰੱਖਿਆ ਸੀਗਾ। ਤੂੰ ਮੈਂ ਤੈਨੂੰ ਆਖਿਆ ਇਹਦੀਆਂ ਗੱਲਾਂ ਨਾ ਦਿਲ ਤੇ ਲਾਇਆ ਕਰ, ਇਹ ਊਂ ਹੀ ਪਤਾ ਨੀ ਬੋਲ ਬੋਲੀ ਆ ਪਰ ਦਿਲ ਦੀ ਨਹੀਂ ਮਾੜੀ।
ਹੱਥ ਵਾਲਾ ਲਾਵਾਂ ਦੂਜੇ ਡੰਡੇ ਵਾਲਾ?
ਡੰਡੇ ਵਾਲਾ ਫਿਰ ਤੇਰੇ ਉਹਨੇ ਗਲ ਪੈਣਾ ਈ, ਹੱਥ ਵਾਲਾ ਹੀ ਲਾ ਲਾ ਤੇ ਪੌੜੀਆਂ ਕੋਲ ਪਿਆ ਹੋਣਾ ਈ, ਚੱਲ ਲੈ ਆ।
ਦੀਦੀ, ਮੈਨੂੰ ਟਾਈਮ ਲੱਗ ਜਾਣਾ ਅੱਜ, ਮੇਰੇ ਨਿਆਣੇ ਵੀ ਘਰੇ ਆ, ਬਾਹਰ ਤੁਰੇ ਫਿਰਨਗੇ, ਮੈਂ ਛੇਤੀ ਜਾਣਾ ਸੀ ਘਰੇ।
ਮਸ਼ੀਨ ਨੀ ਜਿੱਥੇ ਆਪਣੇ ਕੱਪੜੇ ਧੋਣ ਵਾਲੀ? ਜੇ ਮੈਂ ਤੈਨੂੰ ਪ੍ਰੀਤ ਕਹਿ ਦਿੱਤਾ ਨਾ ਤੇ ਉਹਨੇ ਮੈਨੂੰ ਨਹੀਂ ਉਹ ਛੱਡਣਾ। ਤੇਰੇ ਸਾਹਮਣੇ ਮੇਰੀ ਵੀ ਕਿੰਨੀ ਬੇਇੱਜ਼ਤੀ ਕਰ ਦਿੰਦੀ ਆ। ਉਹ ਆਂਦੀ ਭੂਏ ਤੂੰ ਚੜਾਈ ਆ।
ਦੀਦੀ ਮੈਂ ਦੀਦੀ, ਅੱਜ ਤੇ ਮੈਂ ਅੱਗੇ ਹੀ ਲੇਟ ਆ, ਮੈਂ ਤੇ ਆਖਿਆ ਛੇਤੀ ਛੇਤੀ ਲਾ ਕੇ ਚੱਲ ਘਰੇ ਚੱਲ ਜੂੰਗੀ।
ਚੱਲ ਲਾ ਲਾ ਫਿਰ, ਜੇ ਆਊ ਮੇਰੇ ਕੋਲ ਤੇ ਮੈਂ ਆਪੇ ਇਹਨੂੰ ਕਹੂੰਗੀ, ਲਾ ਲਾ ਕੋਈ ਨਹੀਂ ਚੱਲ।
ਤੇ ਇਹਦੇ ਨਾਲ ਹੀ ਲਾ ਲੈਣੀ ਹੈ ਦੀਦੀ, ਤੁਸੀਂ ਫਿਰ ਉਹਨੂੰ ਆਪ ਹੀ ਕਹਿ ਦਿਓ ਦੀਦੀ।
ਲਾ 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 ਲਾ, ਪਰ ਧੋ ਕੇ ਨਾ ਚੰਗੀ ਤਰ੍ਹਾਂ ਰੱਖ ਜੀਂ ਚੰਗਾ।
ਠੀਕ ਆ। ਲਾ ਲਾ। ਦੀਦੀ ਨੂੰ ਪਤਾ ਨਹੀਂ ਕੀ ਹੋ ਗਿਆ, ਬਹੁਤ ਮੇਰੇ ਕੋਲ ਖਿੱਚਦੀ ਉਹਦੇ ਪਿੱਛੇ ਪੋਚਾ ਸੁੱਟਦਾ।
ਪ੍ਰੀਤ, ਤੂੰ ਫੇਰ ਆਹੀ ਪੋਚਾ ਫੜ ਲਿਆ ਵਾ। ਤੈਨੂੰ ਇੱਕ ਵਾਰ ਆਖਿਆ ਸਮਝ ਨਹੀਂ ਲੱਗਦੀ?
ਦੀਦੀ, ਮੈਂ ਦੀਦੀ ਨੂੰ ਪੁੱਛ ਕੇ ਆਈ ਹਾਂ, ਪੁੱਛ ਕੇ ਲਿਆ, ਉਹ ਕਹਿੰਦੇ ਮਾਰ ਲਾ।
ਪਹਿਲਾਂ ਮੈਂ ਤੇ ਤੂੰ ਪੋਚਾ ਫੜਿਆ ਸੀ। ਤੂੰ ਲੜਾਈ ਕਰਾਉਣੀ ਹੈ ਦੋਵਾਂ ਜਣਾ।
ਤੇ ਦੀਦੀ, ਮੈਂ ਦੀਦੀ ਨੂੰ ਪੁੱਛ
ਐਵੇਂ ਦੀਆਂ ਚਲਾਕੀਆਂ ਛੱਡ ਦੇ, ਉਹਦੇ ਨਾਲ ਮੈਂ ਪੁੱਛ ਲੈਣੀ ਉਹਨੂੰ।
ਐ ਕਰਮੋ।
ਹਾਂ। ਨਹੀਂ ਕਰਮੋ, ਹੁਣ ਤੂੰ ਉਹਨੂੰ ਫੇਰ ਪੋਚਾ ਲਵਾ ਹੀ ਦਿੱਤਾ ਨਾ ਵੀ ਆਲੇ ਲਾ ਲਾ। ਜਦੋਂ ਮੈਂ ਇੱਕ ਵਾਰ ਉਹਨੂੰ ਢਾਇਆ ਸੀ, ਉਦੋਂ ਤੈਨੂੰ ਇੱਕ ਵਾਰ ਸਮਝ ਨਹੀਂ ਲੱਗੀ ਉਹਨੂੰ ਵੀ? ਉਹ ਮੇਰੇ ਸਿਰ ਤੇ ਜੜ੍ਹਾਂ 'ਚ ਬਹਿੰਦੀ ਜਾਂਦੀ ਆ ਉਹ, ਤੂੰ ਵੀ ਉਹਦੇ ਮਗਰ ਲੱਗ ਕੇ ਮੇਰੇ ਨਾਲ ਦੋ ਹੱਥ ਕਰਨੀ, ਮੇਰੀ ਕੋਈ ਵੈਲਿਊ ਨਹੀਂ ਹੈਗੀ।
ਪਤਾ ਕੀ ਗੱਲ ਆ ਪੰਮੋ, ਉਹ ਮੇਰੇ ਮਿੰਨਤਾਂ ਕੱਢਦੀ, ਮੈਂ ਕੀ ਕਰਾਂ, ਮੇਰੇ ਕੋਲ ਨਹੀਂ ਵੇਖਿਆ ਜਾਂਦਾ ਉਹਦਾ।
ਨਹੀਂ, ਮੇਰੀ ਨਹੀਂ ਇਸ ਘਰ 'ਚ ਕਦਰ ਰਹਿ ਗਈ। ਉਹ ਦੋ ਟਕੇ ਦੀ ਜਨਾਨੀ ਨਹੀਂ ਜਿਹੜੀ ਮੇਰੀਆਂ ਕੇ ਤੇਰੇ ਤੋਂ ਬੇਇੱਜ਼ਤੀ ਕਰਾਉਂਦੀ। ਮੈਂ ਇੱਕ ਵਾਰ ਇੱਕ ਨੂੰ ਪੋਚਾ ਫੜਿਆ ਵਾ, ਮੈਨੂੰ ਪਤਾ ਨਾ ਉਹ ਕਿੱਦਾਂ ਦੀ ਆ। ਤੇ ਤੂੰ ਫੇਰ ਉਹਦੇ ਹੱਥ 'ਚ ਪੋਚਾ ਫੜਾਤਾ ਵਾ, ਬਹਿ ਕੇ ਨਹੀਂ ਲਾ ਸਕਦੀ?
ਵੇ ਮੇਰੀ ਸੁਣ ਗੱਲ ਪੰਮੋ, ਜੇ ਏਦਾਂ ਦੇ ਨਾ ਜਾਂ ਤੂੰ ਕੋਈ ਹੋਰ ਲੱਭ ਲਾ, ਏਦਾਂ ਤੇ ਉਹਦੇ ਪਿੱਛੇ ਤੇ ਆਪਣੇ ਕਲੇ ਪੈਣ ਡਈ ਆ, ਫਿਰ ਏਦਾਂ ਆਪਣੀ ਨਹੀਂ ਨਿਭਣੀ ਗੀ, ਤੈਨੂੰ ਮੈਂ ਦੱਸਾਂ।
ਕਲੇ ਤੇ ਤੂੰ ਆਉਂਦਾ ਹੀ, ਤੂੰ ਕਹਿ ਨਹੀਂ ਜਾਂਦਾ ਵੀ ਜਦੋਂ ਇੱਕ ਵਾਰ ਉਹਨੇ ਜਿਹੜਾ ਆਖਿਆ ਪੋਚਾ ਉਹ ਲਾ ਲਾ, ਉਹ ਮੇਰੇ ਨਾਲ ਲੜੂਗੀ।
ਮੈਂ ਕਿਹਾ ਵਾ ਉਹਨੂੰ, ਪੁੱਛ ਭਲਾ, ਮੈਂ ਨਹੀਂ ਕਿਹਾਗਾ। ਉਹ ਆਂਦੀ ਦੀਦੀ ਮੇਰੇ ਅੱਜ ਲੇਟ ਹੋਈ ਆ, ਮੇਰੇ ਕੋਲ ਨਹੀਂ ਹੋਣਾ, ਚੱਲ ਤੁਸੀਂ ਅੱਜ ਦੀ ਦਿਹਾੜੀ ਲਾ ਲੈਣ ਦਿਓ। ਫਿਰ ਮੈਂ ਕੀ ਕਰਾਂ?
ਉਹ ਤੇਰੇ ਕੋਲ ਦੀਦੀ ਦੀਦੀ ਕਰਦੀ ਹੈ, ਇਸੇ ਕਰਕੇ ਤੈਨੂੰ ਤੂੰ ਭੂਏ ਚੜਾ ਲਿਆ ਵਾ ਜੀ ਕਰਕੇ ਮੈਂ ਤੇ ਥਾਂ ਨੂੰ ਮੂੰਹ ਜਿਹਾ ਵੀ ਦੀਦੀ ਦੀਦੀ ਭੋਲੀ ਜੀ ਬਣ ਕੇ ਤੇ ਚੱਲ ਮੈਂ ਏਦਾਂ ਕਰ ਲੈਂਦੀ ਆ। ਏਦਾਂ ਹੀ ਕਰਕੇ ਤੇ ਤੇਰੇ ਤੋਂ ਦੋ ਗਲਾਸ ਟੂਈ ਮਾਰ ਕੇ ਦੁੱਧ ਲੈ ਜਾਂਦੀ, ਹੋਰ ਕੀ ਹੈ।
ਆਸਮੀਨ ਪੁੱਤ, ਆਸਮੀਨ, ਆਸਮੀ ਪੁੱਤ, ਜਾ ਪੁੱਤ ਕੱਪੜੇ ਰੱਖ ਕੇ ਆ ਅੰਦਰ। ਜਾ ਮੇਰਾ ਪੁੱਤ।
ਉਹਨੂੰ ਡਾਹੁਣਾ ਸੀ ਲਾਹੁਣ ਕੱਪੜੇ, ਪਾਏ ਵੀ ਆਪ, ਧੋਤੇ ਵੀ ਆਪ, ਲਾਹੇ ਵੀ ਆਪ।
ਆ ਵੀਰ ਦੀ ਪੈਂਟੀ ਵੀ ਫੜ ਲਈ ਮੇਰਾ
ਉਹਨੂੰ ਮੂੰਹ ਵੇਖਣ ਨੂੰ ਸੱਦਿਆ ਸੀ।
ਪੈਂਟੀ ਫੜ ਲਈ ਵੀਰ ਦੀ।
ਉਹਨੇ ਏਦਾਂ ਨਹੀਂ ਸੁਧਰਨਾ ਈ, ਇਹ ਤੈਨੂੰ ਮੈਂ ਦੱਸਾਂ। ਇਹਨੂੰ ਤੂੰ ਆਪ ਹੀ ਸਿਰ ਤੇ ਚੜ੍ਹਾਈ ਜਾਨੀ, ਜਿੰਨਾ ਚੜ੍ਹਾਈ ਜਾਏਂਗੀ ਓਨਾ ਚੜ੍ਹਾ ਲਾ।
ਪਤਾ ਕੀ ਗੱਲ ਆ, ਮੇਰਾ ਤੇ ਫਿਰ ਇਹ ਤੇ ਆਪਣੇ ਘਰੇ ਬੜੇ ਚਿਰ ਦੀ ਪੰਮੋ ਆਉਂਦੀ, ਮੇਰਾ ਤੇ ਇਹਦੇ ਨਾਲ ਮਨ ਨਹੀਂ ਚਾਹੀ ਵੀ ਜਦੋਂ ਇੰਨਾ ਤੂੰ ਉਹਦੇ ਨਾਲ ਬੇਇੱਜ਼ਤੀ ਜੀ ਕਰਦੀ, ਮੇਰੇ ਕੋਲ ਨਹੀਂ ਜਰੀ ਜਾਂਦੀ, ਜਾਂ ਤੇ ਫਿਰ ਕੋਈ ਹੋਰ ਲੱਭ ਲਾ। ਆਹੋ, ਜਾਂ ਮੇਰੇ
ਕੋਈ ਨਹੀਂ, ਮੈਂ ਕਰਦੀ ਪਤਾ ਕਿਸੇ ਹੋਰ ਦਾ। ਇਹਨੇ ਨਹੀਂ, ਇਹ ਤੇ ਸਿਰ ਚੜ੍ਹਦੀ ਜਾਂਦੀ ਆ।
ਨਹੀਂ, ਤੂੰ ਕਰ ਲਾ।
ਲੜਾਈ ਜਾਂਦੀ ਆ।
ਨਹੀਂ, ਤੂੰ ਕਰ ਲਾ।
ਮੈਂ ਉਹਦੇ ਇੱਕ ਵਾਰ ਨਹੀਂ ਕੰਨ ਤੇ ਜੂੰ ਨਹੀਂ ਸਰਕੀ ਵੀ ਇਹਨੇ ਮੇਰੇ ਤੋਂ ਪੋਚਾ ਫੜਿਆ ਵਾ, ਦੂਜੀ ਨਾਲ ਫੇਰ ਉਹੀ ਪੋਚਾ ਫੜ ਕੇ ਬਹਿ ਗਈ ਆ।
ਚੱਲ ਤੁਸੀਂ ਹੋਰ ਕੋਈ ਲੱਭ ਲਓ, ਐਵੇਂ
ਮੈਂ ਲੱਭ ਲੂੰਗੀ ਆਪੇ ਕੋਈ ਹੋਰ।
ਲੱਭ ਲਓ। ਮੈਂ ਉਹਨੂੰ ਕਿਹਾ ਵੀ ਹੈਗਾ ਸੀ ਪ੍ਰੀਤ ਨੂੰ ਵੀ ਜੇ ਤੈਨੂੰ ਉਹਨੇ ਮਨ੍ਹਾ ਕੀਤਾ ਤੇ ਨਾ ਲਾ, ਇਹ ਤੇ ਮੇਰੇ ਵੀ ਸਿਰ ਦੇ ਵਾਲਾਂ ਨੂੰ ਆਉਂਦੀ ਆ। ਸਾਡਾ ਸਾਂਝਾ ਘਰ ਆ, ਏਦਾਂ ਸਾਡੇ 'ਚ ਲੜਾਈ ਪਊਗੀ, ਹੈਂ। ਮੁੜ ਜੇ ਹੁਣ ਅਸੀਂ ਲੜਾਂਗੀਆਂ ਤਾਂ ਉਹਨਾਂ ਆਖਣਾ ਲੈ ਕੇ ਇੱਕ ਕੰਮ ਵਾਲੀ ਪਿੱਛੇ ਤੇ ਇਹ ਲੜ ਪਈਆਂ। ਕੀ ਬੰਦਾ ਕੀ ਕਰੇ, ਨਾ ਮੈਂ ਉਹਨੂੰ ਮਾੜਾ ਕਹਿਣ ਜੋਗੀ, ਨਾ ਮੈਂ ਇਹਨੂੰ ਕੁਝ ਕਹਿਣ ਜੋਗੀ। ਮੈਂ ਤੇ ਫਸੀ ਪਈ ਆਂ।
ਕਰੀ ਜਾਵੇਂਗੀ ਕਿ ਕਾਲੀ ਕੁਛ ਕਰੇਂਗੀ ਵੀ?
ਆਉਣੀ ਆ, ਕੀ ਕਰਾਂ ਦੱਸ ਹੁਣ, ਮੈਂ ਆਉਣੀ ਆ।
ਯਾਰ ਇਹ ਕੋਲ ਧਿਆਨ ਨਹੀਂ ਰੱਖਿਆ ਕਰ, ਪੋਚੇ ਕਿੱਦਾਂ ਦੇ ਲਾਉਂਦਾ ਈ। ਤੇ ਮੈਂ ਜਦੋਂ ਵੇਹਨੀ ਆ ਨਾ, ਮੈਨੂੰ ਪਤਾ ਵਾ ਉਹ ਵੇਖਦੀ, ਜਦੋਂ ਤੇ ਉੱਤੇ ਆ ਤਾਂ ਉਦੋਂ ਤੇ ਵਧੀਆ ਲਾਉਣੇ, ਤੇ ਉਹ ਲਾ ਕੇ ਵੇਖੋ ਤਾਂ ਕੋਈ ਆ ਜਾਣਾ।
ਦੀਦੀ ਕੋਲ ਦੁੱਧ ਪਵਾਉਣਾ ਛੇਤੀ।
ਪ੍ਰੀਤ, ਲਾ ਲਏ ਪੋਚੇ?
ਹਾਂਜੀ ਦੀਦੀ, ਹੋ ਗਿਆ ਸਾਰਾ। ਦੁੱਧ ਪਾ ਦਿਓ ਦੀਦੀ ਮੈਨੂੰ, ਮੈਂ ਤਾਂ ਅੱਗੇ ਹੀ ਬੜੀ ਲੇਟ ਹੋ ਗਈ ਅੱਜ।
ਚੱਲ ਲਿਆ, ਦੁੱਧ ਪਾ ਦਿੰਨੀ ਆ, ਜਾ। ਚੱਲ ਲੈ ਪਾ ਦਾ ਦੁੱਧ। ਲੈ ਦੁੱਧ ਪਾ ਲਾ, ਖਲੋ ਜਾ, ਮੈਂ ਗਲਾਸ ਫੜ ਲਵਾਂ। ਗਲਾਸ ਨਹੀਂ ਕੋਈ ਹੈਗਾ, ਇਹ 'ਚ ਪਾ ਦਿੰਨੀ ਥੋੜ੍ਹਾ। ਗਲਾਸ ਮਿਣ ਕੇ ਪਾ ਦੂੰਗੀ ਨਾ।
ਦੀਦੀ, ਅੱਜ ਮੈਨੂੰ ਥੋੜ੍ਹੀ ਸਬਜ਼ੀ ਦੇ ਦਿਓ, ਅੱਜ ਮੇਰੇ ਨਿਆਣੇ ਵੀ ਘਰੇ ਆ।
ਸਬਜ਼ੀ ਨਹੀਂ ਹੈਗੀ ਕੋਈ ਵੀ।
ਕੀ ਕਰਨ ਲੱਗੀ ਆ? ਕਰ ਲਿਆ ਕਰ, ਮੈਂ ਬਣੇ ਹੋ, ਨਾਲ ਦੁੱਧ ਮੈਂ ਪਾਵਾਂ।
ਦੁੱਧ ਪਾ ਦੇ, ਵਿਚਾਰੀ ਨੂੰ ਵੱਧ ਮੰਗਣ।
ਨਹੀਂ, ਹੁਣ ਆ ਮਿਣ ਕੇ ਪਾਉਣਾ ਦੁੱਧ ਤੂੰ ਇਹਨੂੰ ਮੱਗਾ? ਨਹੀਂ, ਆ ਇਹਨੂੰ ਫੜ ਕੇ ਪਾਉਣਾ ਵਾ ਹੁਣ ਤੂੰ ਦੁੱਧ ਦਾ।
ਨਹੀਂ, ਇਹ ਨਹੀਂ ਪਾਉਣਾ, ਗਲਾਸ ਨਹੀਂ ਲੱਭਾ ਪੰਮੋ, ਮੈਂ ਚੱਲ
ਨਾ, ਐਡੀ ਛੇਤੀ ਨੇ ਅੱਧੇ ਘੰਟੇ ਚ ਕੰਮ ਸਾਰਾ ਕਰ ਲਿਆ?
ਤੇ ਹੁਣ ਤੂੰ ਵੀ ਕੋਲੇ ਹੀ ਬੈਠੀ, ਹੁਣ ਮੈਂ ਕਿਹੜਾ ਕੱਲੀ ਘਰੇ, ਦੱਸ।
ਇਹ ਤੈਨੂੰ ਮੈਂ ਆਖਿਆ ਵੀ ਕੋਲ ਖਲੋ ਕੇ ਕੰਮ ਕਰਾਇਆ ਕਰ। ਮੈਂ ਇਹਨੂੰ ਗਲਾਸੀ ਮਿਣ ਕੇ ਪਾਉਂਦੀ ਆ। ਕਿੱਡੀ ਭੂਏ ਸਾਰੀ ਤੇਰੀ ਚੜ੍ਹਾਈ ਹੈ, ਕਿੱਡਾ ਤਰਸ ਆਉਂਦਾ।
ਮੇਰੀ ਗੱਲ ਸੁਣ, ਨਾਲੇ ਉਹ ਸਬਜ਼ੀ ਮੰਗਣ ਡਈ, ਉਹ ਸਬਜ਼ੀ ਦੇ ਕੇ ਥੋੜ੍ਹੀ ਜਿਹੀ।
ਭਰ ਕੇ ਦੇ, ਪਨੀਰ ਦੀ ਸਬਜ਼ੀ ਉਬਾਲ ਲਾ ਤੇ ਪਨੀਰ ਬਣਾ ਕੇ ਦੇ ਇਹਨੂੰ ਸਬਜ਼ੀ।
ਨਹੀਂ।
ਆਪ ਨੂੰ ਕਿਤੇ ਲੱਭਣੀ ਦੀ 80 ਰੁਪਏ ਕੱਦੂ ਆ, ਉਹਦੇ ਇੱਕ ਦੋ ਕੱਦੂ ਲੱਗਣੇ ਤੇ ਦੋ ਕਰਾ ਦੇ, ਮੈਂ ਰਾਤ ਨੂੰ ਮੈਨੂੰ ਪੁੱਛੀਂ ਕੀ ਬਣਾਉਣਾ।
ਨੀ ਰਿੱਝੀ ਮੰਗਣ ਡਈ ਕੌਲੀ ਮਾਸਾ ਹਾਵੇ, ਕੜ੍ਹੀ ਆਪਾਂ ਬਣਾਈ ਰਾਤ, ਦੇ ਦੇ, ਆਪਾਂ ਰੋਟੀਆਂ ਖਾ ਹੀ ਲਈਆਂ।
ਦੱਸ ਵੀ ਜੇ ਦੁਪਹਿਰੇ ਨਿਆਣਿਆਂ ਨੇ ਮੰਗ ਲਈ?
ਦੁਪਹਿਰੇ ਨਿਆਣੇ ਸਬਜ਼ੀ ਕਿੱਥੇ ਖਾਂਦੇ ਪੰਮੋ, ਤੂੰ ਵੀ ਅਸਲੋਂ ਹੱਦ ਕਰੀ ਜਾਨੀ।
ਪ੍ਰੀਤ, ਇਹਦੇ ਵਿੱਚ ਪਾ ਨਾ, ਸਬਜ਼ੀ ਨਹੀਂ ਹੈਗੀ।
ਗਲਾਸ ਨਹੀਂ ਭਰਿਆ ਦੀਦੀ, ਗਲਾਸ ਵੀ ਅੱਧਾ ਦੁੱਧ ਦਾ, ਤੁਸੀਂ ਪਹਿਲਾਂ ਗੱਲ ਕੀਤੀ, ਗਲਾਸ ਭਰ ਕੇ ਦਿਆ।
ਚਲੋ ਚੌਲ ਲੈ ਜਾ, ਚੌਲ ਨਿਆਣਿਆਂ ਨੂੰ ਖਵਾ ਦੇ ਚੰਗਾ। ਉਹ ਕੁਛ ਨਹੀਂ ਹੁੰਦਾ, ਆਪਾਂ ਖਾ
ਤੂੰ ਐਂ ਕਰ ਨਾ, ਰੋਟੀਆਂ ਵੀ ਪਕਾ ਕੇ ਪਰੌਂਠੀਆਂ ਨਾ ਪੱਲੇ ਬੰਨ੍ਹ ਦੇ, ਉਹਦੇ ਨਿਆਣੇ ਖਾ ਲੈਣਗੇ।
ਆ ਦੁੱਧ ਦਾ ਗਲਾਸ ਤੇ ਪਾ ਲਓ, ਗਲਾਸ ਤੇ ਦੁੱਧ ਦੀ ਗੱਲ ਹੋਈ ਹੈ, ਤੁਸੀਂ ਤਾਂ ਥੋੜੀ ਘੁੱਟ ਕੇ ਪਾਤਾ ਵਾ।
ਹੱਦ ਹੋਈ ਪਈ ਇਹਦੇ ਵਾਲੀ।
ਚੌਲ ਲੈ ਜੀ ਚੰਗਾ, ਨਿਆਣਿਆਂ ਨੂੰ ਖਵਾ ਦੇ।
ਤੈਨੂੰ ਤੇ ਮੈਂ ਆਖਣ ਡਈ ਵੀ ਪਰੌਂਠੀਆਂ ਚਾਰ ਲਾਹ ਦੇ, ਵਿਚਾਰੇ ਨਿਆਣੇ ਭੁੱਖੇ ਬੈਠੇ ਹੋਣੇ ਆ। ਸਵੇਰ ਦੀ ਤੇ ਆਪਣੇ ਘਰ ਤੜਕੇ 4 ਵਜੇ ਤੇ ਆਈ ਆ।
ਹੱਦ ਹੀ ਹੋ ਗਈ ਤੁਹਾਡੇ ਵਾਲੀ।
ਮੈਂ ਫੜਾ ਚੌਲ, ਕਰੀ ਤੇ ਖਾਣੇ ਨਹੀਂ ਕਿਸੇ ਨੇ, ਬਸ ਇਹਨੂੰ ਸਭ ਕੁਝ ਦਈ ਆ। ਇਹਨੇ ਤੇ ਏਦਾਂ ਹੀ ਕਰੀ ਜਾਣਾ, ਭੁੱਖ ਉਹਦਾ ਹੀ। ਚੱਲ ਜਾ, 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 ਛੇਤੀ ਛੇਤੀ, ਨਿਆਣੇ ਉਡੀਕਣ ਡਏ ਹੋਣੇ ਆ। ਪੂਰੀ ਚੜਾ ਦਿੱਤੀ ਇਹਨੇ ਕਿਤੇ ਸਿਰ ਤੇ।
ਵਿਚਾਰੀ ਦੀ ਬੇਇੱਜ਼ਤੀ ਕਰਦੀ ਤੇ ਕਿੱਦਾਂ ਕਰਦੀ ਅੜੀਏ, ਮੇਰੇ ਕੋਲ ਤਾਂ ਵੇਖਿਆ ਨਹੀਂ ਜਾਂਦਾ। ਮੈਂ ਤੈਨੂੰ ਆਂਹਦੀ ਵੀ ਤੂੰ ਕੋਈ ਹੋਰ ਤਾਂ ਲੱਭ ਲਾ। ਇਹਨੂੰ ਵਿਚਾਰੀ ਨੂੰ ਐਵੇਂ ਕਰਦੀ ਰਹਿੰਦੀ ਟੌਰਚਰ ਜਿਹਾ।
ਦੀਦੀ, ਮੈਂ ਚੱਲੀ ਆ।
ਚੱਲੇ?
ਹਾਂਜੀ।
ਚੱਲ ਚੱਲ ਜਾ।
ਦੀਦੀ, ਉਹ ਨਾ ਚੌਲ ਲੈ ਲਏ ਦੀਦੀ ਨੇ, ਆਂਹਦੇ ਨਹੀਂ ਨਿਆਣੇ ਖਾਣੇ।
ਫਿੜੇ ਮੂੰਹ ਇਹਦਾ ਵੇਲਾ, ਥਾਲ ਭਰ ਭਰ ਖਾ ਲਏ ਤੇ ਹਜੇ ਵੀ ਨਹੀਂ ਰੱਜੀ ਗੀ ਮਾਸਾ। ਚੌਲ ਮੈਂ ਕਿਹਾ ਨਿਆਣੇ ਤੇਰੇ ਖਾ ਲੈਣਗੇ।
ਚਲ ਦੀਦੀ ਕੋਈ ਨਹੀਂ, ਆਂਹਦੇ ਦੁਪਹਿਰੇ ਨਿਆਣਿਆਂ ਨੇ ਖਾਣੇ ਹੋਣੇ।
ਪ੍ਰੀਤ, ਉਦਾਂ ਨਾ ਜ਼ਿਆਦਾ ਹੀ ਕਰਦੀ ਆ, ਪਰ ਮੈਂ ਕੀ ਕਰਾਂ, ਤੂੰ ਗੁੱਸਾ ਨਾ ਕਰੀਂ ਹਨਾ ਮੇਰੀ ਭੈਣ।
ਦੀਦੀ, ਤੁਸੀਂ ਨਾ ਉਹਨਾਂ ਨੂੰ ਮੇਰਾ ਕੰਮ ਨਹੀਂ ਪਸੰਦ, ਤੁਸੀਂ ਹੋਰ ਕੋਈ ਲੱਭ।
ਕੰਮ ਨਾ ਛੱਡ ਦੀਂ। ਨਹੀਂ ਨਹੀਂ ਪ੍ਰੀਤ, ਹੁਣ ਮੇਰੇ ਕਹਿਣ ਤੇ ਜਿੰਨਾ ਆਉਣਾ ਵਾ, ਜਿੱਦਣ ਇਹ ਕੰਮ ਵਾਲੀ ਲੱਭ ਲੂਗੀ ਤੇ ਵੇਖੀ ਜਾਊਗੀ। ਤੇ ਮੈਂ ਨਹੀਂ ਤੇਰੀ ਰੋਟੀ 'ਚ ਲੱਤ ਮਾਰਨੀ, ਮੈਂ ਨਹੀਂ ਤੇਰੇ ਕੋਲ ਬਦਦੁਆ ਲੈਣੀਆਂ, ਨਾ ਮੈਂ ਤੇਰੇ ਨਿਆਣਿਆਂ ਕੋਲੋਂ ਲੈਣੀਆਂ, ਠੀਕ ਆ ਨਾ? ਤੇ ਤੂੰ ਮੇਰੀ ਭੈਣ ਇਹਦੇ ਪਿੱਛੇ ਲੱਗ ਕੇ ਕੰਮ ਨਾ ਛੱਡ ਦੀਂ, ਸਵੇਰੇ ਜ਼ਰੂਰ ਆਵੀਂ। ਤੇ ਇਹ ਵੀ ਰੌਲਾ ਪਾਉਂਦੀ, ਲੇਟ ਤੋਂ ਥੋੜੀ ਜਿਹੀ ਟਾਈਮ ਨਾਲ ਮੇਰੀ ਭੈਣ ਆ ਜਾਇਆ ਕਰ, ਹੈਂ।
ਦੀਦੀ, ਅੱਜ ਹੀ ਹੋਈ, ਤੁਹਾਨੂੰ ਪਤਾ ਮੈਂ ਐਤਵਾਰ ਲੇਟ ਹੋ ਜਾਂਦੀ, ਮੇਰੇ ਨਿਆਣੇ ਨਿੱਕੇ ਆ।
ਮੈਨੂੰ ਤੇ ਪਤਾ ਵਾ ਹੁਣ ਸਾਡੇ ਕਿੰਨਾ ਸਤਾਉਂਦੇ ਆ, ਇਹਨੂੰ ਸਾਰਾ ਪਤਾ ਵੀ ਸਵੇਰੇ ਉਹਨਾਂ ਕਿੰਨਾ ਸਤਾਇਆ। ਪਤਾ ਨਹੀਂ ਊਂ ਹੀ ਕਿਉਂ ਤੇਰੇ ਐਵੇਂ ਖੱਤੇ ਪਈ ਰਹਿੰਦੀ ਆ। ਤੇ ਜਾ ਮੇਰੀ ਭੈਣ ਟਾਈਮ ਨਾਲ ਘਰ ਆਪਣੇ।
ਚਲੋ ਦੀਦੀ ਚੰਗਾ ਫਿਰ, ਮੈਂ ਆ ਜਾਊਂਗੀ ਸਵੇਰੇ ਟਾਈਮ ਨਾਲ ਹੀ ਆ ਜਾਊਂਗੀ।
ਚੱਲ ਕੋਈ ਟਾਈਮ ਨਾਲ ਆ ਜਾਇਆ ਕਰ ਚੰਗਾ।
ਹਾਂਜੀ।
ਜਿਹੜਾ ਮਾੜਾ ਮੋਟਾ ਰਹਿ ਜਾਂਦਾ ਘਰ ਜਾ ਕੇ ਆਪ ਤਾਂ ਬਾਅਦ ਚ ਕਰ ਲਿਆ ਕਰ।
ਹਾਂਜੀ, ਠੀਕ ਆ।
ਚੰਗਾ, ਜਾ।
ਮੇਰੇ ਤੇ ਮਾਰੋ ਤੇ ਰਹਿੰਦੇ।
ਆਹੋ, ਤੇਰੇ ਤੇ ਹੀ ਆ।
ਦੱਸ, ਇੰਨਾ ਬੰਦਾ ਅਤਿਆਚਾਰ ਗਰੀਬਣੀ ਤੇ ਕਰਦੀ, ਕੀ ਇਹਨੂੰ ਹੋਇਆ ਪਿਆ? ਜੇ ਮੈਂ ਪਾਸੇ ਖੜ ਕੇ ਇਹਨੂੰ ਸਮਝਾਇਆ ਹੀ ਤਾਂ ਵੀ ਨਹੀਂ ਗੱਲ ਨੂੰ ਸਮਝਦੀ, ਤੇ ਬੰਦਾ ਕੀ ਕਰੇ ਤੇ ਕੀ ਨਾ ਕਰੇ। ਇਹਨੂੰ ਵੀ ਆਖਿਆ ਟਾਈਮ ਨਾਲ ਆ ਜਾਇਆ ਕਰ, ਇਹ ਵੀ ਕੰਮ ਐ ਲੇਟ ਹੋ ਜਾਂਦੀ, ਇੱਥੋਂ ਫਿਰ ਗੱਲਾਂ ਕਰਾਉਂਦੀ ਰਹਿੰਦੀ ਉਹਦੇ ਕੋਲੋਂ। ਕੀ ਬੰਦਾ ਕਰੇ ਤੇ ਕੀ ਨਾ ਕਰੇ।